ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਮੈਂ ਦਿਲਬਾਗ ਸਿੰਘ ਹਰੀਗੜ੍ਹ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵੱਲੋਂ। ਪੰਜਾਬ ਦੇ ਵਿੱਚ ਪੰਜਾਬ ਸਰਕਾਰ, ਭਗਵੰਤ ਮਾਨ ਦੀ ਸਰਕਾਰ ਜਿਵੇਂ ਕਾਰਪੋਰੇਟ ਘਰਾਣਿਆਂ ਦੀ ਦਲਾਲ ਬਣੀ ਹੈ, ਉਹਦੀ ਤਾਜ਼ਾ ਉਦਾਹਰਣ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਨੰਗਲ ਝੋਰ ਦੇ ਵਿੱਚ ਸਾਨੂੰ ਦੇਖਣ ਨੂੰ ਮਿਲੀ ਹੈ। ਵੱਡੀ ਪੱਧਰ ਤੇ ਫਸਲ ਪਲੀ ਹੋਈ, ਜਿਹੜੀ ਕਿਸਾਨਾਂ ਨੇ ਵੱਡੇ ਖਰਚੇ ਕਰਕੇ ਝੋਨੇ ਦੀ ਫਸਲ ਲਾਈ ਹੈ ਤੇ ਲੱਗੀ ਹੋਈ ਫਸਲ ਦੇ ਵਿੱਚ ਬਿਨਾਂ ਮੁਆਵਜ਼ਾ ਦਿੱਤੇ ਕਿਸਾਨਾਂ ਤੋਂ ਡਾਂਗ ਦੇ ਜ਼ੋਰ ਨਾਲ ਜ਼ਮੀਨਾਂ ਖੋਹਣ ਤੇ ਲੱਗੀ ਹੋਈ ਹੈ ਪੰਜਾਬ ਦੀ ਸਾਰੀ ਪੁਲਿਸ। ਅਸੀਂ ਭਾਰਤੀ ਕਿਸਾਨ ਏਕਤਾ ਆਜ਼ਾਦ ਵੱਲੋਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਜੇ ਤੁਸੀਂ ਇਸੇ ਤਰ੍ਹਾਂ ਡਾਂਗ ਦੇ ਜ਼ੋਰ ਨਾਲ ਬਿਨਾਂ ਪੈਸੇ ਦਿੱਤੇ ਜਬਰੀ ਜ਼ਮੀਨਾਂ ਐਕਵਾਇਰ ਕਰੋਗੇ ਤਾਂ ਪੰਜਾਬ ਦੇ ਹਾਲਾਤ ਸੁਖਾਵੇਂ ਨਹੀਂ ਰਹਿਣੇ, ਕਿਉਂਕਿ ਪੰਜਾਬ ਦੇ ਲੋਕ ਜ਼ਮੀਨਾਂ ਨੂੰ ਮਾਤਾ ਦਾ ਰੁਤਬਾ ਦਿੰਦੇ ਆ। ਤੁਸੀਂ ਕਾਰਪੋਰੇਟ ਘਰਾਣਿਆਂ ਦੀ ਦਲਾਲੀ ਕਰਦੇ ਹੋਏ ਸਿੱਧਮ ਸਿੱਧਾ ਕਿਸਾਨਾਂ ਦੇ ਵਿਰੋਧ ਦੇ ਵਿੱਚ ਖੜ੍ਹੇ ਹੋ, ਗੁਰੂ ਨਾਨਕ ਕਿਰਤੀ ਲਾਲੋਆਂ ਦੇ ਵਿਰੋਧ ਦੇ ਵਿੱਚ ਖੜ੍ਹੇ ਹੋ। ਇਹਦੀ ਕੀਮਤ ਤੁਹਾਨੂੰ ਚੁਕਾਉਣੀ ਪੈਣੀ ਹੈ। ਇਹਦੇ ਨਾਲ ਦੀ ਨਾਲ ਲੈਂਡ ਪੂਲਿੰਗ ਨੀਤੀ ਦੇ ਤਹਿਤ ਜਿਹੜਾ ਭਗਵੰਤ ਮਾਨ ਇਹ ਕਹਿ ਰਿਹਾ ਕਿ ਜ਼ਮੀਨ ਅਸੀਂ ਜਬਰੀ ਐਕਵਾਇਰ ਨਹੀਂ ਕਰਾਂਗੇ, ਸਹਿਮਤੀ ਨਾਲ ਲਵਾਂਗੇ, ਉਹ ਨੀਤੀ ਇੰਨੀ ਖਤਰਨਾਕ ਨੀਤੀ ਹੈ। ਇੱਕ ਕਿਸਾਨਾਂ ਨੂੰ ਸਿੱਧਾ ਕਹਿ ਦਈਏ, ਇੱਕ ਮਿੱਠਾ ਜ਼ਹਿਰ ਦਿੱਤਾ ਜਾ ਰਿਹਾ ਪੰਜਾਬ ਦੇ ਵਿੱਚ। ਉਹ ਮਿੱਠੇ ਜ਼ਹਿਰ ਦੇ ਤਹਿਤ ਹਜ਼ਾਰਾਂ ਏਕੜ ਦੇ ਨੋਟੀਫਿਕੇਸ਼ਨ ਜਾਰੀ ਕੀਤੇ ਹੈ ਸਰਕਾਰ ਨੇ ਤੇ ਲੱਖਾਂ ਏਕੜ ਹੋਰ ਜ਼ਮੀਨ ਅਕਵਾਇਰ ਕੀਤੀ ਜਾਣੀ ਹੈ, ਬਿਨਾਂ ਪੈਸੇ ਦਿੱਤੇ ਅਕਵਾਇਰ ਕੀਤੀ ਜਾਣੀ ਹੈ। ਇੰਨੀ ਖਤਰਨਾਕ ਨੀਤੀ ਆ ਉਹ। ਤੇ 3-4 ਸਾਲ ਵਾਸਤੇ, ਸਿਰਫ 3 ਸਾਲ ਵਾਸਤੇ ਕਿਸਾਨਾਂ ਨੂੰ 30,000 ਰੁਪਈਆ 1 ਏਕੜ ਦਾ ਪ੍ਰਤੀ ਸਾਲ ਮਿਲੂਗਾ। 1 ਏਕੜ ਦਾ 80,000 ਰੁਪਈਏ ਠੇਕਾ ਪੰਜਾਬ ਦੇ ਵਿੱਚ ਅੱਜ। 30,000 ਰੁਪਈਆ ਸਰਕਾਰ ਦੇਊਗੀ ਸਾਲ ਦਾ, 3 ਸਾਲ ਵਿਹਲੀ ਪਈ ਰਹੂਗੀ, ਉਹ ਤੋਂ ਬਾਅਦ ਦੇ ਵਿੱਚ ਕੋਈ ਪੈਸਾ ਨਹੀਂ ਦੇਣਾ। ਡਿਵੈਲਪਮੈਂਟ ਕਦੋਂ ਹੁੰਦੀ ਹੈ, ਇਹਦਾ ਕੋਈ ਪਤਾ ਨਹੀਂ। ਜਾਣੀ 15-15, 20-20 ਸਾਲ ਹੋ ਗਏ, ਜਿਹੜੀਆਂ ਪਹਿਲਾਂ ਇਸ ਨੀਤੀ ਤਹਿਤ ਜ਼ਮੀਨਾਂ ਕਿਸਾਨਾਂ ਤੋਂ ਲਈਆਂ, ਉਹ ਬੇਆਬਾਦ ਜ਼ਮੀਨਾਂ ਪਈਆਂ। ਇਸ ਕਰਕੇ ਉਹ ਖਤਰਨਾਕ ਨੀਤੀ ਹੈ। ਅਸੀਂ ਸਾਡੇ ਕਿਸਾਨਾਂ ਨੂੰ ਸੁਚੇਤ ਕਰਨਾ ਚਾਹੁੰਦੇ ਹਾਂ ਕਿ ਭਰਾਵੋ, ਸਰਕਾਰ ਝੂਠ ਬੋਲ ਰਹੀ ਹੈ, ਜ਼ਮੀਨੀ ਹਕੀਕਤਾਂ ਕੁਝ ਹੋਰ ਹੈ, ਪ੍ਰਚਾਰ ਕੁਝ ਹੋਰ ਕੀਤਾ ਜਾ ਰਿਹਾ ਹੈ। ਇਸ ਕਰਕੇ ਸਾਡੇ ਵੀਰਾਂ ਨੂੰ ਬੇਨਤੀ ਹੈ ਸਾਰਿਆਂ ਨੂੰ ਕਿ ਆਓ, ਵੱਡੇ ਸੰਘਰਸ਼ ਦੀ ਮੰਗ ਕਰਦੀ ਹੈ ਪੰਜਾਬ ਸਰਕਾਰ। ਕੇਂਦਰ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ, ਸਮੂਹ ਲੋਕਾਂ ਨੂੰ ਇਕੱਠੇ ਕਰਕੇ ਉਸ ਨੀਤੀ ਦੇ ਖਿਲਾਫ ਖੜ੍ਹੇ ਬਿਨਾਂ ਇਹ ਸੰਘਰਸ਼ ਜਿੱਤੇ ਨਹੀਂ ਜਾਣੇ। ਇਸ ਕਰਕੇ ਅਸੀਂ ਇੱਕਮਿੱਕ ਹੋਈਏ, ਸਮੂਹ ਜਥੇਬੰਦੀਆਂ ਨੂੰ, ਚਾਹੇ ਉਹ ਕਿਸਾਨਾਂ ਦੀਆਂ ਜਥੇਬੰਦੀਆਂ, ਮਜ਼ਦੂਰਾਂ ਦੀਆਂ ਜਥੇਬੰਦੀਆਂ, ਵਿਦਿਆਰਥੀਆਂ ਦੀਆਂ ਜਥੇਬੰਦੀਆਂ, ਮੁਲਾਜ਼ਮਾਂ ਦੀਆਂ ਜਥੇਬੰਦੀਆਂ, ਵਪਾਰੀਆਂ ਦੀਆਂ, ਛੋਟੇ ਦੁਕਾਨਦਾਰਾਂ ਦੀਆਂ ਜਥੇਬੰਦੀਆਂ, ਸਾਨੂੰ ਗਲਵੱਕੜੀ ਪਾ ਕੇ ਸੰਘਰਸ਼ ਕਰਨੇ ਪੈਣੇ ਹੈ। ਸਰਕਾਰ ਬੁਰੇ ਤੇ ਆਈ ਹੈ, ਇਹਦੀਆਂ ਨੀਤੀਆਂ ਪਾਲਿਸੀਆਂ ਸਿਰਫ ਕਾਰਪੋਰੇਟ ਘਰਾਣਿਆਂ ਦਾ ਪੱਖ ਪੂਰਦੀਆਂ ਤੇ ਬਾਕੀ ਸਾਰੇ ਲੋਕਾਂ ਦਾ ਗਲਾ ਘੁੱਟ ਰਹੀਆਂ। ਇਸ ਕਰਕੇ ਆਓ ਭਰਾਵੋ, ਇਹਨਾਂ ਨੀਤੀਆਂ ਪਾਲਿਸੀਆਂ ਖਿਲਾਫ ਇਕੱਠੇ ਹੋ ਕੇ ਸੰਘਰਸ਼ ਕਰੀਏ। ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਸੰਘਰਸ਼ਾਂ ਦੀ ਲੋੜ ਹੈ। ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।